ਉਹ ਸ਼ਹਾਦਤ ਕੀ ਸੀ ਕਿ ਇਸਲਾਮ ਕਬੂਲ ਕਰ ਲਓ, ਗਾਂ ਲਿਆਂਦੀ ਮਾਰ ਕੇ, ਖੂਨ ਕੱਢ ਕੇ ਸੂਬੇ ਸਰਹੰਦ ਨੇ ਕਿਹਾ ਤਿੰਨ ਤਿੰਨ ਜੂੜੀਆਂ ਲਓ, ਇਸਲਾਮ ਕਬੂਲ ਕਰੋ, ਤੁਹਾਨੂੰ ਹੂਰਾਂ ਦੇਵਾਂਗੇ, ਤੁਹਾਨੂੰ ਜਗੀਰਾਂ ਦੇਵਾਂਗੇ। ਪਰ ਉਹ ਕਹਿੰਦੇ ਨਾ, ਨਾ ਤੇਰੀਆਂ ਹੂਰਾਂ ਨਾ ਤੇਰੀਆਂ ਜਗੀਰਾਂ, ਸਾਨੂੰ ਦੇ ਸਕਦਾ ਤੇ ਸਾਡੇ ਗੁਰਦਾਦੇ ਵਾਲੀ ਮੌਤ ਦੇ, ਜਿਹੜੀ ਤੇਰੇ ਵੱਡੇ ਵਡੇਰਿਆਂ ਤੋਂ ਉਹਨਾਂ ਲਈ। ਸੀਸ ਦਿਆ ਪਰ ਸਿਰ ਨਾ ਦਿਆ। ਧੰਨ ਧੰਨ ਗੁ*ਰ*ਦੇਵ ਸੁ*ਤ ਤ*ਨ ਕੋ ਲੋ*ਭ ਨ ਕੀਨ, ਧਰਮ ਰਾਖਤ ਕਲ ਧਰਮ ਹੇਤ ਸੀਸਨ ਦਇਓ ਪ੍ਰਬਲ ਪੰਥ ਭਇਓ ਸੂਤ। ਧਰਮ ਰਾਖ ਕਲ ਸਿਉ ਗਏ ਦਾਦੇ ਸਿਉ ਜਸ ਲੀਨ। ਗੁਰੂ ਤੇਗ ਬਹਾਦਰ ਕੇ ਪੋਤਰੇ ਗੋਬਿੰਦ ਸਿੰਘ ਕੇ ਪੂਤ, ਧਰਮ ਹੇਤ ਸੀਸਨ ਦਇਓ ਪ੍ਰਬਲ ਪੰਥ ਭਇਓ ਸੂਤ। ਧਰਮ ਕਲਾ ਕੀ ਟੇਕ ਜਿਮ ਤੇਗ ਬਹਾਦਰ ਕੀਨ, ਸੀਸ ਦਇਓ ਸਿਰ ਨਾ ਦਇਓ। ਸੀਸ ਦੇ ਦਿੱਤਾ, ਸਿਰ ਤੇ ਨਹੀਂ ਦਿੱਤਾ। 9 ਸਾਲ ਤੇ 7 ਸਾਲ ਦੀਆਂ ਉਮਰਾਂ, ਤੁਸੀਂ ਅੰਦਾਜ਼ਾ ਲਾਓ ਕਿਤੇ ਡੋਲ ਜਾਂਦੇ ਤੇ ਸਾਡੇ ਸਿਰ ਤੇ ਦਸਤਾਰਾਂ ਰਹਿੰਦੀਆਂ। ਇਹ ਧਰਮ ਆਏਗਾ। ਉਹ ਸਾਨੂੰ ਜਿਹੜਾ ਧਰਮ ਦੇ ਗਏ, ਉਸ ਧਰਮ ਨੂੰ ਬਚਾ ਲਈਏ। ਇੱਕ ਸਦੀ ਸਿਰ ਦੇ ਕੇ ਗੁਰੂ ਘਰ ਨੇ ਬਚਾਇਆ ਜਿਹੜਾ ਧਰਮ, ਉਹ ਸਾਡੇ ਲੀਡਰਾਂ ਨੇ ਰੋਲ ਦਿੱਤਾ, ਉਹਨੂੰ ਮਜ਼ਾਕ ਦਾ ਵਿਸ਼ਾ ਬਣਾਤਾ। ਜਿਹੜੇ ਕਰਤਾਰ ਤੋਂ ਬੇਮੁਖ, ਨਾ ਅਹਿਲ ਨਾ ਪਾਕ ਲੀਡਰ, ਉਹਨਾਂ ਨੇ ਗੁਰੂ ਦਾ ਮੂੰਹ ਚਲਾਇਆ, ਗੁਰਮਤਿ ਦਾ ਮੂੰਹ ਚਲਾਇਆ। ਉਹਨਾਂ ਨੇ ਗੁਰੂ ਨੂੰ ਰੋਲਿਆ ਤੇ ਅੱਜ ਆਪ ਰੋਲਦੇ ਪਏ। ਬਚਾਓ ਕਿਹੜਾ? ਗੁਰੂ ਸਾਹਿਬ ਨੇ ਉਦੋਂ ਸ਼ਹਾਦਤਾਂ ਦੇ ਕੇ ਇੱਕ ਸਾਨੂੰ ਸੋਚ ਦਿੱਤੀ ਸੀ, ਅੱਜ ਵੀ ਸ਼ਹਾਦਤ ਦੇ ਕੇ ਆਪਣੀ ਸੋਚ ਨੂੰ ਬਚਾ ਰਹੇ ਨੇ। ਸਾਡਾ ਫਰਜ਼ ਬਣਦਾ ਸੀ ਚੇਂਜ ਲਿਆਈਏ, ਚੇਂਜ ਲਿਆ ਕੇ ਪੰਥ ਤੇ ਗ੍ਰੰਥ ਦਾ ਸਿਧਾਂਤ ਅਕਾਲ ਤਖਤ ਤੋਂ ਲਾਗੂ ਕਰੀਏ। ਅਕਾਲ ਤਖਤ ਤੇ ਪੰਜ ਸਿੰਘ ਹੋਣਗੇ ਨਾ, ਜਿਹੜੇ ਪਰਖ ਲੈ ਕੇ, ਜਿਹੜੇ ਪੰਜ ਸਿੰਘਾਂ ਦੀ ਪਰਖ ਕਰਕੇ ਦਸਮ ਪਾਤਸ਼ਾਹ ਨੇ ਉਹਨਾਂ ਨੂੰ ਗੁਰੂ ਕਿਹਾ ਸੀ। ਸਮਕਾਲੀ ਕਵੀ ਕਹਿੰਦਾ ਕਿ ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ। ਜਦੋਂ ਪੰਜ ਸਿੰਘ ਸਾਜੇ, ਉਦੋਂ ਗੁਰੂ ਖਾਲਸਾ ਕਹਿ ਕੇ ਮੱਥਾ ਟੇਕਿਆ ਗੁਰੂ ਗੋਬਿੰਦ ਸਿੰਘ ਜੀ ਨੇ। ਅੱਜ ਉਹ ਮੱਥਾ ਟੇਕਦੇ ਨੇ ਬਾਦਲ ਪਰਿਵਾਰ ਨੂੰ, ਉਹ ਪੰਜ ਪਿਆਰੇ। ਸਾਡੀ ਸੁਣੂਗਾ ਕੌਣ, ਬਣੂਗੀ ਕੀ ਸਾਡੀ? ਤੋ ਗੁਰੂ ਸਾਹਿਬ ਕਹਿੰਦੇ ਨੇ ਕਿ ਸਮਕਾਲੀ ਕਵੀ ਲਿਖਦਾ, ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਤੁਹਾਡੇ ਤੋਂ ਬਿਨਾਂ ਮੇਰਾ ਕੋਈ ਗੁਰੂ ਨਹੀਂ, ਮੇਰੇ ਤੋਂ ਬਿਨਾਂ ਤੁਹਾਡਾ ਕੋਈ ਗੁਰੂ ਨਹੀਂ। ਵਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਸ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ ਰੱਖੀਏ ਤਾਂ ਸਾਡੇ ਸਿਰ ਤੇ ਦਸਤਾਰਾਂ ਰਹਿਣਗੀਆਂ, ਤਾਂ ਸਾਡੇ ਨੌਜਵਾਨ ਬੱਚੇ ਕੁਝ ਕਰ ਪਾਉਣਗੇ। ਅਸੀਂ ਉਹ ਗੁਰੂ ਨਾਨਕ ਦੀ ਸੱਚੀ ਸਰਕਾਰ ਨੂੰ ਬਚਾਈਏ, ਉਹਦਾ ਵੱਡਾ ਸਰਮਾਇਆ ਸਾਡੇ ਗਰੀਬ ਬੱਚਿਆਂ ਦੀ ਐਜੂਕੇਸ਼ਨ ਦੇ ਕੰਮ ਆਵੇ।
ਗਰੀਬ ਦੇ ਇਲਾਜ ਲਈ ਕੰਮ ਆਵੇ, ਕੋਈ ਬੇਸਹਾਰਾ ਬੀਬੀ ਆ ਉਹਨੂੰ ਰਾਸ਼ਨ ਦਿੱਤਾ ਜਾਵੇ, ਜਾਂ ਫਿਰ ਉਹਨੂੰ ਕਮਰੇ ਦਿੱਤੇ ਜਾਣ, ਸਹੂਲਤਾਂ ਦਿੱਤੀਆਂ ਜਾਣ ਤਾਂ ਕਿ ਉਹ ਅਧਿਆਤਮਕ ਪੱਖ ਨੂੰ ਤੀਰਥਾਂ ਤੇ ਜਾ ਕੇ ਤਕੜਾ ਕਰ ਸਕੇ। ਗੁਰੂ ਦੀਆਂ ਜਾਇਦਾਦਾਂ ਬਚਾਈਏ। ਗੁਰੂ ਦੀਆਂ ਜਾਇਦਾਦਾਂ ਨੂੰ ਵੇਚਣ ਵਾਲੇ ਤੇ ਵੱਟਾ ਸੱਟਾ ਕਰਕੇ ਕਰੋੜਾਂ ਦਾ ਨਫਾ ਕਮਾਉਣ ਵਾਲਿਆਂ ਨੂੰ ਗੁਰੂ ਘਰ ਚੋਂ ਬਾਹਰ ਕੱਢੀਏ, ਤਾਂ ਇਹ ਸ਼ਰਧਾਂਜਲੀ ਹੋਊਗੀ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਜੀਵਨੀ। ਵਰਨਾ ਹਰੇਕ ਨੇ ਮਰ ਜਾਣਾ। ਮੇਰੀ ਹੁਣ 70 ਸਾਲ ਦੀ ਉਮਰ ਹੋ ਚੱਲੀ ਆ, ਮੈਨੂੰ 50 ਸਾਲ ਹੋ ਗਏ ਲੜਦਿਆਂ, 70 ਸਾਲ ਦੀ ਉਮਰ ਹੋ ਚੱਲੀ, 5-7 ਸਾਲ ਜੇ ਗੁਰੂ ਮਹਾਰਾਜ ਦੇਣਗੇ ਤੇ ਹੋਰ ਜ਼ਰੂਰ ਜਿਉਂਦੇ ਰਹਾਂਗੇ, ਵਰਨਾ ਸਾਡੀ ਪੁੱਗ ਗਈ। ਅਸੀਂ ਆਪਣਾ ਪਹਿਰਾ ਦਿੰਦਿਆਂ ਪੁਗਾਤੀ। ਜੇ ਕੋਈ ਮੌਕਾ ਦਿਓਗੇ ਤੇ ਚੇਂਜ ਕਰਕੇ ਧਰਮ ਨੂੰ ਚਲਾ ਕੇ ਦਿਖਾਵਾਂਗੇ। ਭੁੱਲ ਚੁੱਕ ਲਈ ਖਿਮਾ। ਸਮੂਹ ਸੰਗਤਾਂ ਦਾ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਉਦਮ ਸਦਕਾ, ਇਹਨਾਂ ਦੀ ਪ੍ਰੇਰਨਾ ਸਦਕਾ ਮੈਂ ਆਪ ਦੇ ਸਭ ਦੇ ਚਰਨਾਂ 'ਚ ਹਾਜ਼ਰੀ ਲਵਾ ਪਾਉਣਾ। ਅਕਾਲ ਪੁਰਖ ਸੱਚੇ ਵਾਹਿਗੁਰੂ ਸਾਡੇ ਤੇ ਹੱਥ ਰੱਖਣ, ਸਾਡੀ ਨੇਕ ਨੀਅਤ ਸਾਨੂੰ ਬਖਸ਼ਣ, ਸਾਨੂੰ ਨਸੀਹਤ ਬਖਸ਼ਣ ਕਿ ਸਾਨੂੰ ਮੌਤ ਯਾਦ ਰਹੇ। ਗੁਰੂ ਸਾਹਿਬ ਜਿਵੇਂ ਕਹਿੰਦੇ, ਅਸਾਂ ਤੇ ਉੱਥੇ ਜਾਣਾ ਜਿੱਥੇ ਹਰੇਕ ਬੰਦਾ ਜਾ ਰਿਹਾ, ਮੌਤ ਦੀ ਅੱਗ ਸੜ ਰਿਹਾ, ਅਸੀਂ ਵੀ ਜਾਣਾ ਉੱਥੇ। ਇਹ ਸਾਨੂੰ ਨਹੀਂ ਭੁੱਲਣਾ ਚਾਹੀਦਾ। ਭਾਈ ਸਾਹਿਬ ਭਾਈ ਨੰਦ ਲਾਲ ਜੀ ਫਰਮਾਉਂਦੇ ਨੇ, ਤੂੰ ਪਰਮਾਤਮਾ ਦੀ ਬੰਦਗੀ ਕਰ, ਤੇਰੇ ਪਿਛਲੇ ਪਾਪ ਕੱਟਣਗੇ, ਤੂੰ ਮੌਤ ਨੂੰ ਯਾਦ ਰੱਖ, ਅੱਗੋਂ ਪਾਪ ਨਹੀਂ ਹੋਣਗੇ। ਬੜੀ ਗਰੰਟੀ ਨਾਲ ਕਿਹਾ। ਤੋ ਆਪਾਂ ਮੌਤ ਨੂੰ ਯਾਦ ਰੱਖੀਏ, ਪਰਮਾਤਮਾ ਨੂੰ ਅਸੀਂ ਇਹ ਜਿੰਦ ਦੇਣੀ ਹੈ। ਇਹ ਜਿੰਦ ਜਦੋਂ ਨਿਕਲ ਗਈ, ਉਦੋਂ ਇਹ ਬੜਾ ਪਿਆਰਾ ਸਰੀਰ ਜਿਹਨੂੰ ਨਮਸਕਾਰਾਂ ਹੁੰਦੀਆਂ, ਜਿਹਦੀ ਇੱਜ਼ਤ ਹੁੰਦੀ ਆ, ਉਹਨੂੰ ਕਹਿੰਦੇ ਕਾਢੋ ਕਾਢੋ ਹੋਏ ਕਿ ਜਲਦੀ ਲੈ ਚਲੋ, ਜਲਦੀ ਭੂਤ ਨਾ ਬਣ ਜਾਵੇ। ਇਹ ਸਿਰਫ ਜੋਤ ਦੀ ਕਰਾਮਾਤ ਹੈ ਜਿਹੜੀ ਪਰਮਾਤਮਾ ਦੀ ਜੋਤ ਸਾਡੇ ਅੰਦਰ ਹੈ। ਜਿੰਨੀ ਦੇਰ ਜੋਤ ਹੈ, ਉਨੀ ਦੇਰ ਤੱਕ ਇਹ ਸਰੀਰ ਕਾਇਮ ਆ ਤੇ ਇਹਦੀ ਇੱਜ਼ਤ ਆ, ਵਰਨਾ ਇਹ ਮਿੱਟੀ ਦੀ ਢੇਰੀ ਹੈ। ਇਹ ਵੱਡੇ ਵੱਡੇ ਰਿਸ਼ੀ ਮੁਨੀ ਆਏ ਜਿਨ੍ਹਾਂ ਨੇ ਮੌਤ ਦੇ ਮਹੂਰਤ ਕਢਾਏ, ਪਰ ਗੁਰੂ ਸਾਹਿਬ ਕਹਿੰਦੇ ਮਰਨ ਨਾ ਮਹੂਰਤ ਪੁੱਛਿਆ। ਮੌਤ ਮਹੂਰਤ ਨੂੰ ਨਹੀਂ ਪੁੱਛਦੀ, ਕੋਈ ਵਜ਼ਨ ਨਹੀਂ ਦਿੰਦੀ, ਨਾ ਰਾਜੇ ਤੇ ਰੰਕ ਨੂੰ ਵੇਖਦੀ, ਨਾ ਅਮੀਰ ਤੇ ਗਰੀਬ ਨੂੰ ਦੇਖਦੀ। ਮਰਨ ਨਾ ਮਹੂਰਤ ਪੁੱਛਿਆ, ਪੁੱਛੀ ਫਿਰਤ ਨਾ ਵਾਰ, ਇੱਕ ਨਹੀਂ ਲੱਦਿਆ ਇੱਕ ਲੱਦ ਚਲੇ, ਇੱਕ ਨਾ ਬੱਧੇ ਭਾਰ, ਇੱਕ ਨਾ ਹੋਈ ਸਾਖਤੀ, ਇੱਕ ਨਾ ਹੋਈ ਸਾਰ, ਲਸ਼ਕਰ ਸਣੇ ਦਮਾਮਿਆਂ ਛੁੱਟੇ ਬੰਕ ਦਵਾਰ, ਨਾਨਕ ਢੇਰੀ ਛਾਰ ਕੀ ਭੀ ਫਿਰ ਹੋਈ ਛਾਰ। ਤੋ ਸ਼ਹਾਦਤ ਕੀ ਸੀ ਕਿ ਇਸਲਾਮ ਕਬੂਲ ਕਰ ਲੋ। ਗਾਂ ਲਿਆਂਦੀ ਮਾਰ ਕੇ, ਖੂਨ ਕੱਢ ਕੇ ਸੂਬੇ ਸਰਹੰਦ ਨੇ ਕਿਹਾ ਤਿੰਨ ਤਿੰਨ ਜੋੜੀਆਂ ਲਓ, ਇਸਲਾਮ ਕਬੂਲ ਕਰੋ, ਤੁਹਾਨੂੰ ਹੂਰਾਂ ਦੇਵਾਂਗੇ, ਤੁਹਾਨੂੰ ਜਗੀਰਾਂ ਦੇਵਾਂਗੇ। ਪਰ ਉਹ ਕਹਿੰਦੇ ਨਾ, ਨਾ ਤੇਰੀਆਂ ਹੂਰਾਂ ਨਾ ਤੇਰੀਆਂ ਜਗੀਰਾਂ ਸਾਨੂੰ ਦੇ ਸਕਦਾ ਤੇ ਸਾਡੇ ਗੁਰਦਾਦੇ ਵਾਲੀ ਮੌਤ ਦੇ, ਜਿਹੜੀ ਤੇਰੇ ਵੱਡੇ ਵਡੇਰਿਆਂ ਤੋਂ ਉਹਨਾਂ ਲਈ।
ਸੀਸ ਦਿਆ ਪਰ ਸਿਰ ਨਾ ਦਿਆ। ਧੰਨ ਧੰਨ ਗੁ*ਰ*ਦੇਵ ਸੁ*ਤ ਤ*ਨ ਕੋ ਲੋ*ਭ ਨ ਕੀਨ, ਧਰਮ ਰਾਖਤ ਕਲ ਧਨ ਹੇਤ ਸੀਸਨ ਦਇਓ ਪਰਬਲ ਪੰਥ ਭਇਓ ਸੂਤ। ਧਰਮ ਰਾਖ ਕਲ ਸਿਉ ਗਏ ਦਾਦੇ ਸਿਉ ਜਸ ਲੀਨ। ਗੁਰੂ ਤੇਗ ਬਹਾਦਰ ਕੇ ਪੋਤਰੇ ਗੋਬਿੰਦ ਸਿੰਘ ਕੇ ਪੂਤ, ਧਰਮ ਹੇਤ ਸੀਸਨ ਦਇਓ ਪਰਬਲ ਪੰਥ ਭਇਓ ਸੂਤ। ਧਰਮ ਕਲਾ ਕੀ ਟੇਕ ਜਿਮ ਤੇਗ ਬਹਾਦਰ ਕੀਨ, ਸੀਸ ਦਇਓ ਸਿਰ ਨਾ ਦਇਓ। ਸੀਸ ਦੇ ਦਿੱਤਾ, ਸਿਰ ਨਹੀਂ ਦਿੱਤਾ। 9 ਸਾਲ ਤੇ 7 ਸਾਲ ਦੀਆਂ ਉਮਰਾਂ, ਤੁਸੀਂ ਅੰਦਾਜ਼ਾ ਲਾਓ ਕਿਤੇ ਡੋਲ ਜਾਂਦੇ ਤੇ ਸਾਡੇ ਸਿਰ ਤੇ ਦਸਤਾਰਾਂ ਰਹਿੰਦੀਆਂ। ਇਹ ਧਰਮ ਆਏਗਾ? ਉਹ ਸਾਨੂੰ ਜਿਹੜਾ ਧਰਮ ਦੇ ਗਏ, ਉਸ ਧਰਮ ਨੂੰ ਬਚਾ ਲਈਏ। ਇੱਕ ਸਦੀ ਸਿਰ ਦੇ ਕੇ ਗੁਰੂ ਘਰ ਨੇ ਬਚਾਇਆ ਜਿਹੜਾ ਧਰਮ, ਉਹ ਸਾਡੇ ਲੀਡਰਾਂ ਨੇ ਰੋਲ ਦਿੱਤਾ, ਉਹਨੂੰ ਮਜ਼ਾਕ ਦਾ ਵਿਸ਼ਾ ਬਣਾਤਾ। ਜਿਹੜੇ ਕਰਤਾਰ ਤੋਂ ਬੇਮੁਖ, ਨਾ ਅਹਿਲ ਨਾ ਪਾਕ ਲੀਡਰ, ਉਹਨਾਂ ਨੇ ਗੁਰੂ ਦਾ ਮੂੰਹ ਚਲਾਇਆ, ਗੁਰਮਤਿ ਦਾ ਮੂੰਹ ਚਲਾਇਆ। ਉਹਨਾਂ ਨੇ ਗੁਰੂ ਨੂੰ ਰੋਲਿਆ ਤੇ ਅੱਜ ਆਪ ਰੋਲਦੇ ਪਏ। ਬਚਾਓ ਕਿਹੜਾ? ਗੁਰੂ ਸਾਹਿਬ ਨੇ ਉਦੋਂ ਸ਼ਹਾਦਤਾਂ ਦੇ ਕੇ ਸਾਨੂੰ ਸੋਚ ਦਿੱਤੀ ਸੀ, ਅੱਜ ਵੀ ਸ਼ਹਾਦਤ ਦੇ ਕੇ ਆਪਣੀ ਸੋਚ ਨੂੰ ਬਚਾ ਰਹੇ ਨੇ। ਸਾਡਾ ਫਰਜ਼ ਬਣਦਾ ਸੀ ਚੇਂਜ ਲਿਆਈਏ, ਚੇਂਜ ਲਿਆ ਕੇ ਪੰਥ ਤੇ ਗ੍ਰੰਥ ਦਾ ਸਿਧਾਂਤ ਅਕਾਲ ਤਖਤ ਤੋਂ ਲਾਗੂ ਕਰੀਏ। ਅਕਾਲ ਤਖਤ ਤੇ ਪੰਜ ਸਿੰਘ ਹੋਣਗੇ ਨਾ, ਜਿਹੜੇ ਪਰਖ ਲੈ ਕੇ, ਜਿਹੜੇ ਪੰਜ ਸਿੰਘਾਂ ਦੀ ਪਰਖ ਕਰਕੇ ਦਸਮ ਪਾਤਸ਼ਾਹ ਨੇ ਉਹਨਾਂ ਨੂੰ ਗੁਰੂ ਕਿਹਾ ਸੀ। ਸਮਕਾਲੀ ਕਵੀ ਕਹਿੰਦਾ ਕਿ ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ। ਜਦੋਂ ਪੰਜ ਸਿੰਘ ਸਾਜੇ, ਉਦੋਂ ਗੁਰੂ ਖਾਲਸਾ ਕਹਿ ਕੇ ਮੱਥਾ ਟੇਕਿਆ ਗੁਰੂ ਗੋਬਿੰਦ ਸਿੰਘ ਜੀ ਨੇ। ਅੱਜ ਉਹ ਮੱਥਾ ਟੇਕਦੇ ਨੇ ਬਾਦਲ ਪਰਿਵਾਰ ਨੂੰ, ਉਹ ਪੰਜ ਪਿਆਰੇ। ਸਾਡੀ ਸੁਣੂਗਾ ਕੌਣ, ਬਣੂਗੀ ਕੀ ਸਾਡੀ? ਤੋ ਗੁਰੂ ਸਾਹਿਬ ਕਹਿੰਦੇ ਨੇ ਕਿ ਸਮਕਾਲੀ ਕਵੀ ਲਿਖਦਾ, ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਤੁਹਾਡੇ ਤੋਂ ਬਿਨਾ ਮੇਰਾ ਕੋਈ ਗੁਰੂ ਨਹੀਂ, ਮੇਰੇ ਤੋਂ ਬਿਨਾ ਤੁਹਾਡਾ ਕੋਈ ਗੁਰੂ ਨਹੀਂ। ਵਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਸ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ ਰੱਖੀਏ ਤਾਂ ਸਾਡੇ ਸਿਰ ਤੇ ਦਸਤਾਰਾਂ ਰਹਿਣਗੀਆਂ, ਤਾਂ ਸਾਡੇ ਨੌਜਵਾਨ ਬੱਚੇ ਕੁਝ ਕਰ ਪਾਉਣਗੇ। ਅਸੀਂ ਉਹ ਗੁਰੂ ਨਾਨਕ ਦੀ ਸੱਚੀ ਸਰਕਾਰ ਨੂੰ ਬਚਾਈਏ, ਉਹਦਾ ਵੱਡਾ ਸਰਮਾਇਆ ਸਾਡੇ ਗਰੀਬ ਬੱਚਿਆਂ ਦੀ ਐਜੂਕੇਸ਼ਨ ਦੇ ਕੰਮ ਆਵੇ, ਗਰੀਬ ਦੇ ਇਲਾਜ ਦੇ ਕੰਮ ਆਵੇ, ਕੋਈ ਬੇਸਹਾਰਾ ਬੀਬੀ ਆ ਉਹਨੂੰ ਰਾਸ਼ਨ ਦਿੱਤਾ ਜਾਵੇ, ਜਾਂ ਉਹਨੂੰ ਕਮਰੇ ਦਿੱਤੇ ਜਾਣ, ਸਹੂਲਤਾਂ ਦਿੱਤੀਆਂ ਜਾਣ ਤਾਂ ਕਿ ਉਹ ਅਧਿਆਤਮਕ ਪੱਖ ਨੂੰ ਤੀਰਥਾਂ ਤੇ ਜਾ ਕੇ ਤਕੜਾ ਕਰ ਸਕੇ। ਗੁਰੂ ਦੀਆਂ ਜਾਇਦਾਦਾਂ ਬਚਾਈਏ। ਗੁਰੂ ਦੀਆਂ ਜਾਇਦਾਦਾਂ ਨੂੰ ਵੇਚਣ ਵਾਲੇ ਤੇ ਵੱਟਾ ਸੱਟਾ ਕਰਕੇ ਕਰੋੜਾਂ ਦਾ ਨਫਾ ਕਮਾਉਣ ਵਾਲਿਆਂ ਨੂੰ ਗੁਰੂ ਘਰ ਚੋਂ ਬਾਹਰ ਕੱਢੀਏ।
ਤਾਂ ਇਹ ਸ਼ਰਧਾਂਜਲੀ ਹੋਊਗੀ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਜੀਵਨੀ, ਵਰਨਾ ਹਰੇਕ ਨੇ ਮਰ ਜਾਣਾ। ਮੇਰੀ ਹੁਣ 70 ਸਾਲ ਦੀ ਉਮਰ ਹੋ ਚੱਲੀ ਆ, ਮੈਨੂੰ 50 ਸਾਲ ਹੋ ਗਏ ਲੜਦਿਆਂ, 70 ਸਾਲ ਦੀ ਉਮਰ ਹੋ ਚੱਲੀ, 5-7 ਸਾਲ ਜੇ ਗੁਰੂ ਮਹਾਰਾਜ ਦੇਣਗੇ ਤੇ ਹੋਰ ਜ਼ਰੂਰ ਜਿਉਂਦੇ ਰਹਾਂਗੇ, ਵਰਨਾ ਸਾਡੀ ਪੁੱਗ ਗਈ। ਅਸੀਂ ਆਪਣਾ ਪਹਿਰਾ ਦਿੰਦਿਆਂ ਪੁਗਾਤੀ। ਜੇ ਕੋਈ ਮੌਕਾ ਦਿਓਗੇ ਤੇ ਚੇਂਜ ਕਰਕੇ ਧਰਮ ਨੂੰ ਚਲਾ ਕੇ ਦਿਖਾਵਾਂਗੇ। ਕੋਈ ਚੁੱਕ ਲਈ ਖੇਮਾ। ਸਮੂਹ ਸੰਗਤਾਂ ਦਾ, ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੇ ਉਦਮ ਸਦਕਾ, ਇਹਨਾਂ ਦੀ ਪ੍ਰੇਰਣਾ ਸਦਕਾ ਮੈਂ ਆਪ ਦੇ ਸਭ ਦੇ ਚਰਨਾਂ 'ਚ ਹਾਜ਼ਰੀ ਲਵਾ ਪਾਉਣਾ। ਅਕਾਲ ਪੁਰਖ ਸੱਚੇ ਵਾਹਿਗੁਰੂ ਸਾਡੇ ਤੇ ਹੱਥ ਰੱਖਣ, ਸਾਡੀ ਨੇਕ ਨੀਅਤ ਸਾਨੂੰ ਬਖਸ਼ਣ, ਸਾਨੂੰ ਨਸੀਹਤ ਬਖਸ਼ਣ ਕਿ ਸਾਨੂੰ ਮੌਤ ਯਾਦ ਰਹੇ। ਗੁਰੂ ਸਾਹਿਬ ਜੀ ਕਹਿੰਦੇ ਅਸਾਂ ਤੇ ਉੱਥੇ ਜਾਣਾ ਜਿੱਥੇ ਹਰੇਕ ਬੰਦਾ ਜਾ ਰਿਹਾ ਹੈ, ਮੌਤ ਦੀ ਅੱਗ ਸੜ ਰਿਹਾ, ਅਸੀਂ ਵੀ ਜਾਣਾ ਉੱਥੇ। ਇਹ ਸਾਨੂੰ ਨਹੀਂ ਭੁੱਲਣਾ ਚਾਹੀਦਾ। ਭਾਈ ਸਾਹਿਬ ਭਾਈ ਨੰਦ ਲਾਲ ਜੀ ਫਰਮਾਉਂਦੇ ਨੇ, ਤੂੰ ਪਰਮਾਤਮਾ ਦੀ ਬੰਦਗੀ ਕਰ, ਤੇਰੇ ਪਿਛਲੇ ਪਾਪ ਕੱਟਣਗੇ, ਤੂੰ ਮੌਤ ਨੂੰ ਯਾਦ ਰੱਖ, ਅੱਗੋਂ ਪਾਪ ਨਹੀਂ ਹੋਣਗੇ। ਬੜੀ ਗਰੰਟੀ ਨਾਲ ਕਿਹਾ। ਤੋ ਆਪਾਂ ਮੌਤ ਨੂੰ ਯਾਦ ਰੱਖੀਏ, ਪਰਮਾਤਮਾ ਨੂੰ ਅਸੀਂ ਇਹ ਜਿੰਦ ਦੇਣੀ ਹੈ। ਇਹ ਜਿੰਦ ਜਦੋਂ ਨਿਕਲ ਗਈ, ਉਦੋਂ ਇਹ ਬੜਾ ਪਿਆਰਾ ਸਰੀਰ ਜਿਹਨੂੰ ਨਮਸਕਾਰਾਂ ਹੁੰਦੀਆਂ, ਜਿਹਦੀ ਇੱਜ਼ਤ ਹੁੰਦੀ ਆ, ਉਹਨੂੰ ਕਹਿੰਦੇ ਕਾਢੋ ਕਾਢੋ ਹੋਏ ਕਿ ਜਲਦੀ ਲੈ ਚਲੋ, ਜਲਦੀ ਭੂਤ ਨਾ ਬਣ ਜਾਵੇ। ਇਹ ਸਿਰਫ ਜੋਤ ਦੀ ਕਰਾਮਾਤ ਹੈ ਜਿਹੜੀ ਪਰਮਾਤਮਾ ਦੀ ਜੋਤ ਸਾਡੇ ਅੰਦਰ ਹੈ। ਜਿੰਨੀ ਦੇਰ ਜੋਤ ਹੈ, ਉਨੀ ਦੇਰ ਤੱਕ ਇਹ ਸਰੀਰ ਕਾਇਮ ਹੈ ਤੇ ਇਹਦੀ ਇੱਜ਼ਤ ਆ, ਵਰਨਾ ਇਹ ਮਿੱਟੀ ਦੀ ਢੇਰੀ ਹੈ। ਇਹ ਵੱਡੇ ਵੱਡੇ ਰਿਸ਼ੀ ਮੁਨੀ ਆਏ ਜਿਨ੍ਹਾਂ ਨੇ ਮੌਤ ਦੇ ਮਹੂਰਤ ਕਢਾਏ, ਪਰ ਗੁਰੂ ਸਾਹਿਬ ਕਹਿੰਦੇ ਮਰਨ ਨਾ ਮਹੂਰਤ ਪੁੱਛਿਆ, ਮੌਤ ਮਹੂਰਤ ਨੂੰ ਨਹੀਂ ਪੁੱਛਦੀ, ਕੋਈ ਵਜ਼ਨ ਨਹੀਂ ਦਿੰਦੀ, ਨਾ ਰਾਜੇ ਤੇ ਰੰਕ ਨੂੰ ਵੇਖਦੀ, ਨਾ ਅਮੀਰ ਤੇ ਗਰੀਬ ਨੂੰ ਦੇਖਦੀ। ਮਰਨ ਨਾ ਮਹੂਰਤ ਪੁੱਛਿਆ, ਪੁੱਛੀ ਫਿਰਤ ਨਾ ਵਾਰ, ਇੱਕ ਨਹੀਂ ਲੱਦਿਆ ਇੱਕ ਲੱਦ ਚਲੇ, ਇੱਕ ਨਾ ਬੱਧੇ ਭਾਰ, ਇੱਕ ਨਾ ਹੋਈ ਸਾਖਤੀ, ਇੱਕ ਨਾ ਹੋਈ ਸਾਰ, ਲਸ਼ਕਰ ਸਣੇ ਦਮਾਮਿਆਂ ਛੁੱਟੇ ਬੰਕ ਦਵਾਰ, ਨਾਨਕ ਢੇਰੀ ਛਾਰ ਕੀ ਭੀ ਫਿਰ ਹੋਈ ਛਾਰ।